ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP 20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। ਚੋਣ ਨਤੀਜਿਆਂ ਤੋਂ ਪਹਿਲਾਂ ਅੱਜ ਚੋਣ ਕਮਿਸ਼ਨ ਨੇ ਕੀਤਾ ਪ੍ਰੈਸ ਕਾਨਫਰੰਸ। 19 ਅਪ੍ਰੈਲ ਤੋਂ ਸ਼ੁਰੂ ਹੋਈਆਂ 7 ਗੇੜਾਂ ਦੀਆਂ ਚੋਣਾਂ 1 ਜੂਨ ਨੂੰ ਹੋਈਆਂ ਖਤਮ। ਭਲਕੇ ਐਲਾਨੇ ਜਾਣਗੇ ਚੋਣਾਂ ਦੇ ਨਤੀਜੇ। Punjab 'ਚ ਭਲਕੇ ਸਵੇਰੇ 8 ਵਜੇ ਸ਼ੁਰੂ ਹੋਵੇਗੀ ਵੋਟਾਂ ਦੀ ਗਿਣਤੀ। 15,000 ਸਟਾਫ ਤੈਨਾਤ, 23 ਜ਼ਿਲ੍ਹਿਆਂ ਵਿੱਚ 24 ਥਾਵਾਂ ਤੇ 48 ਇਮਾਰਤਾਂ ਵਿੱਚ ਬਣੇ ਕਾਊਂਟਿੰਗ ਸੈਂਟਰ। ਭਲਕੇ Punjab 'ਚ ਰਹੇਗਾ ਡਰਾਈ ਡੇ। ਵੋਟਾਂ ਦੀ ਗਿਣਤੀ ਦੇ ਮੱਦੇਨਜ਼ਰ ਬੰਦ ਰਹਿਣਗੇ ਸ਼ਰਾਬ ਦੇ ਠੇਕੇ। 9 ਸੀਟਾਂ ਤੇ 2019 ਤੋਂ ਵੀ ਘੱਟ ਹੋਈ VOTING ਵਿਗਾੜ ਸਕਦੀ ਹੈ ਜਿੱਤ ਹਾਰ ਦੇ ਆંકੜੇ। ਅੰਮ੍ਰਿਤਸਰ, ਲੁਧਿਆਣਾ ਤੇ ਫਰੀਦਕੋਟ ਵਿੱਚ ਵਧੀ ਹੈ VOTING। ਮਹਿੰਗਾਈ ਦਾ ਇੱਕ ਹੋਰ ਵੱਡਾ ਝਟਕਾ। ਲੁਧਿਆਣਾ ਦਾ ਲਾਡੋਵਾਲ ਟੋਲ ਪਲਾਜ਼ਾ ਅੱਜ ਤੋਂ 5% ਹੋਇਆ ਮਹਿੰਗਾ। ਸਾਲ 'ਚ ਤੀਜੀ ਵਾਰ ਵਧਿਆ ਰੇਟ। ਚੰਡੀਗੜ੍ਹ ਦੀ ਜ਼ਿਆਨਾ ਨੇ ਰਚਿਆ ਇਤਿਹਾਸ, ਨਿੱਕੀ ਉਮਰੇ ਫਾਈਡ ਰੇਟਿੰਗ 'ਚ ਮਿਲਿਆ ਪਹਿਲਾ ਸਥਾਨ। ਵੇਰਕਾ ਤੋਂ ਬਾਅਦ ਅਮੂਲ ਨੇ ਵੀ ਵਧਾਈਆਂ ਦੁੱਧ ਦੀਆਂ ਕੀਮਤਾਂ। ਅੱਜ ਤੋਂ 2 ਰੁਪਏ ਮਹਿੰਗਾ ਮਿਲੇਗਾ ਅਮੂਲ ਦੁੱਧ। ਲੰਬੀ ਦੂਰੀ ਦੀਆਂ ਰੇਲਾਂ ਦੇ ਇੰਤਜ਼ਾਰ 'ਚ ਫਾਜ਼ਿਲਕਾ ਵਾਸੀ। ਅੰਮ੍ਰਿਤ ਯੋਜਨਾ ਤਹਿਤ ਮਿਲ ਗਿਆ ਸੁੰਦਰ ਸਟੇਸ਼ਨ, ਪਰ ਨਹੀਂ ਮਿਲਿਆ ਗੱਡੀਆਂ। ਪੱਟੀ ਤਰਨਤਾਰਨ ਮਾਰਗ ਤੇ ਵੱਡਾ ਹਾਦਸਾ, ਪਤੀ ਪਤਨੀ ਦੀ ਹੋਈ ਮੌਤ, ਲੜਕਾ ਗੰਭੀਰ ਜ਼ਖਮੀ। Punjab ਦੇ ਤਾਪਮਾਨ 'ਚ ਗਿਰਾਵਟ, 4 ਜੂਨ ਤੱਕ ਹੀਟ ਵੇਵ ਦੀ ਚੇਤਾਵਨੀ, 9 ਜ਼ਿਲ੍ਹਿਆਂ 'ਚ ਔਰੇਂਜ ਅਲਰਟ ਜਾਰੀ। ਮਸ਼ਹੂਰ ਭਜਨ ਗਾਇਕ ਕਨ੍ਹਈਆ ਮਿੱਤਲ ਤੇ ਹੋਇਆ ਪਰਚਾ ਦਰਜ। ਜਾਗਰਣ ਦੌਰਾਨ ਕਿਹਾ ਗਿਆ ਸੀ, "ਜੋ ਰਾਮ ਕੋ ਲਾਏ हैं हम उनको ਲਾਏਂਗੇ।" ਜੰਮੂ ਦੇ ਵੈਸ਼ਨੋ ਦੇਵੀ 'ਚ ਤੰਬਾਕੂ, ਸਿਗਰਟ ਅਤੇ ਹੋਰ ਤੰਬਾਕੂ ਉਤਪਾਦਾਂ ਦੀ ਵਿਕਰੀ ਤੇ ਲੱਗੀ ਸਖਤ ਪਾਬੰਦੀ। ਨਿਯਮ ਤੋੜਨ ਤੇ ਹੋਵੇਗੀ ਸਖਤ ਕਾਰਵਾਈ। ਗੌਤਮ ਅਡਾਨੀ 111 ਬਿਲੀਅਨ ਅਮਰੀਕੀ ਡਾਲਰ ਦੀ ਕੁੱਲ ਜਾਇਦਾਦ ਦੇ ਨਾਲ ਬਣੇ ਏਸ਼ੀਆ ਦੇ ਸਭ ਤੋਂ ਅਮੀਰ ਵਿਅਕਤੀ, ਮੁਕੇਸ਼ ਅੰਬਾਨੀ ਨੂੰ ਛੱਡਿਆ ਪਿੱਛੇ। ਅਯੋਧਿਆ ਜਾਣ ਵਾਲੇ ਸ਼ਰਧਾਲੂਆਂ ਲਈ ਚੰਗੀ ਖਬਰ, ਚੰਡੀਗੜ੍ਹ ਤੋਂ ਚੱਲੇਗੀ ਸਪੈਸ਼ਲ ਟ੍ਰੇਨ, 5 ਜੁਲਾਈ ਤੋਂ ਹੋਵੇਗੀ ਸ਼ੁਰੂ। ਮੁੱਕੇਬਾਜ਼ ਅਮਿਤ ਪੰਘਾਲ ਨੂੰ ਮਿਲੀ ਪੈਰਿਸ ਓਲੰਪਿਕ ਦੀ ਟਿਕਟ, ਦੂਜੀ ਵਾਰ ਓਲੰਪਿਕ 'ਚ ਬਣਾਈ ਜਗ੍ਹਾ। ਸਿੱਕਮ 'ਚ ਐਸਕੇਐਮ ਦੀ ਹਨੇਰੀ, 32 ਵਿੱਚੋਂ 31 ਵਿਧਾਨ ਸਭਾ ਸੀਟਾਂ ਜਿੱਤੀਆਂ, ਦੋਵਾਂ ਸੀਟਾਂ ਤੋਂ ਹਾਰੇ ਸਾਬਕਾ ਸੀਐਮ। ਰੂਸ ਨੇ ਮੁੜ ਯੂਕਰੇਨ ਨੂੰ ਬਣਾਇਆ ਨਿਸ਼ਾਨਾ, ਬਿਜਲੀ ਤੇ ਬੁਨਿਆਦੀ ਢਾਂਚੇ ਤੇ ਕੀਤਾ ਹਮਲਾ, ਦੇਸ਼ ਭਰ 'ਚ ਸਪਲਾਈ ਠੱਪ। ਪਾਕਿਸਤਾਨੀ ਫੌਜ ਦਾ ਵੱਡਾ ਫੈਸਲਾ, ਪਹਿਲੀ ਵਾਰ ਈਸਾਈ ਅਤੇ ਘੱਟ ਗਿਣਤੀ ਭਾਈਚਾਰੇ ਦੀ ਔਰਤ ਨੂੰ ਬਣਾਇਆ ਬ੍ਰਿਗੇਡੀਅਰ। ਸ਼੍ਰੀ ਹੇਮਕੁੰਟ ਸਾਹਿਬ ਯਾਤਰਾ ਦੌਰਾਨ ਤਿਲਕਣ ਵਾਲੇ ਰਸਤੇ ਤੇ ਸ਼ਰਧਾਲੂਆਂ ਦਾ ਸਾਥ ਦੇ ਰਹੇ ਫੌਜੀ ਜਵਾਨ, ਹਰ ਰੋਜ਼ ਦਰਸ਼ਨਾਂ ਲਈ ਪਹੁੰਚ ਰਹੇ ਸੈਂਕੜੇ ਲੋਕ। ਲੋਕ ਸਭਾ ਚੋਣ ਨਤੀਜਿਆਂ ਤੇ ਚੀਨ ਦੀ ਵੀ ਨਜ਼ਰ। ਡਰੈਗਨ ਦੇ ਮੁੱਖ ਪੱਤਰ ਨੇ ਲਿਖਿਆ, ਜੇਕਰ ਮੋਦੀ ਮੁੜ ਪੀਐਮ ਬਣਦੇ ਹਨ ਤਾਂ ਰਿਸ਼ਤੇ ਸੁਧਰ ਜਾਣਗੇ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ news.